ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? Welcome back to my YouTube channel. ਤੇ ਗਾਇਸ, ਅੱਜ ਮੈਂ ਸਵੇਰੇ ਤੋਂ ਵਲੌਗ ਸਟਾਰਟ ਨਹੀਂ ਕੀਤਾ ਕਿਉਂਕਿ ਜੋ ਵੀ ਮੇਰਾ ਰੂਟੀਨ ਸੀਗਾ ਉਹ ਸਾਰਾ ਸੇਮ ਸੀਗਾ ਤੇ ਤੁਸੀਂ ਉਹ ਦੇਖ ਕੇ ਬੋਰ ਹੋ ਜਾਣਾ ਸੀਗਾ। ਤਾਂ ਹੁਣ ਮੰਮਾ ਬਣਾਉਗੇ ਢੋਕਲਾ ਐਂਡ ਗਾਜਰ ਦਾ ਹਲਵਾ, ਤਾਂ ਤੇ ਹੁਣ ਮੈਂ ਤੁਹਾਨੂੰ ਉਹਦੀ ਰੈਸਿਪੀ ਵੀ ਸ਼ੇਅਰ ਕਰੂੰਗੀ। ਗਾਇਸ, ਸੌਰੀ, ਮੈਂ ਤੁਹਾਨੂੰ ਪੂਰੀ ਰੈਸਿਪੀ ਢੋਕਲੇ ਦੀ ਨਹੀਂ ਦਿਖਾ ਪਾਈ, ਤੇ ਜੇ ਤੁਹਾਨੂੰ ਇਹਦੀ ਪੂਰੀ ਰੈਸਿਪੀ ਚਾਹੀਦੀ ਹੈ ਤੇ ਮੈਂ ਦੂਜੇ ਵਲੌਗ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਮੰਮਾ ਨੇ ਇਹਦੇ ਵਿੱਚ ਸਾਰੇ ਇੰਗਰੀਡੀਐਂਟਸ ਬੇਸਨ ਦੇ ਵਿੱਚ ਪਾਤੇ ਆ ਤੇ ਆਪਾਂ ਇਹਨੂੰ ਇੱਕ ਹੀ ਡਾਇਰੈਕਸ਼ਨ 'ਚ ਘੁਮਾਵਾਂਗੇ ਤਾਂ ਕਿ ਇਹਦੇ ਕੋਈ ਬਬਲਸ ਨਾ ਰਹਿਣ। ਤਾਂ ਗਾਇਸ, ਸਾਈਡ ਬਾय ਸਾਈਡ ਅਸੀਂ ਕੈਰਟ ਨੂੰ ਗ੍ਰੇਟ ਕਰ ਰਹੇ ਹਾਂ ਤਾਂ ਕਿ ਅਸੀਂ ਗਾਜਰ ਦਾ ਹਲਵਾ ਬਣਾਈਏ। ਆਪਾਂ ਇਹਨੂੰ ਦਸ ਮਿੰਟਸ ਦੀ ਰੈਸਟ ਦੇਣੀ ਹੈ। ਦੋ ਦੋ ਕੜਛੀ ਘੇ ਪਾ ਕੇ ਤੇ ਆਪਾਂ ਆਪਣੇ ਡਰਾਈ ਫਰੂਟਸ ਨੂੰ ਰੋਸਟ ਕਰਾਂਗੇ। ਬਦਾਮ, ਹੁਣ ਆਪਾਂ ਇਹਦੇ ਵਿੱਚ ਪਾਏ ਆ ਬਦਾਮ। ਗਾਇਸ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ।
Cooking oil.
Guys, ਹੁਣ ਇਹਦੇ ਵਿੱਚ ਪਾਵਾਂਗੇ ਇੱਕ ਟੀਸਪੂਨ ਕੁਕਿੰਗ ਆਇਲ ਤੇ ਇਹਨੂੰ ਮਿਕਸ ਕਰ ਲਾਂਗੇ। ਗਾਇਸ, ਹੁਣ ਆਪਾਂ ਇੱਕ ਬਾਉਲ ਲੈ ਕੇ ਉਹਦੇ ਫੋਰ ਫੋਰ ਸਾਈਡਸ ਤੇ ਆਇਲ ਲਗਾ ਲਿਆ ਆ ਐਂਡ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੈਟਰ। ਪਹਿਲਾਂ ਗਾਇਸ, ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਪੈਕੇਟ ਇਨੋ ਦਾ ਤੇ ਥੋੜਾ ਜਿਹਾ ਪਾਣੀ ਇਹਦੇ ਵਿੱਚ ਐਡ ਕਰਾਂਗੇ, ਇਹਨੂੰ ਮਿਕਸ ਕਰ ਲਿਆਂਗੇ ਚੰਗੀ ਤਰ੍ਹਾਂ ਆਪਣੇ ਬੈਟਰ ਨੂੰ। ਗਾਇਸ, ਹੁਣ ਆਪਾਂ ਆਪਣੇ ਬੈਟਰ ਨੂੰ ਬਾਉਲ ਦੇ ਵਿੱਚ ਪਾਵਾਂਗੇ। ਗਾਇਸ, ਤੁਹਾਨੂੰ ਜਿਸ ਵੀ ਸ਼ੇਪ ਦਾ ਢੋਕਲਾ ਚਾਹੀਦਾ ਹੈ, ਤੁਸੀਂ ਉਸ ਸ਼ੇਪ ਦੇ ਯੂਟੈਂਸਿਲ ਵਿੱਚ ਤੁਸੀਂ ਆਪਣਾ ਬੈਟਰ ਪਾ ਸਕਦੇ ਹੋ। ਤੇ ਗਾਇਸ, ਜਿਹੜਾ ਆਪਣਾ ਬੈਟਰ ਆ, ਆਪਾਂ ਇਹਨੂੰ ਰੱਖਾਂਗੇ ਓਵਨ ਦੇ ਵਿੱਚ ਬੇਕ ਹੋਣ ਵਾਸਤੇ। ਤੇ ਗਾਇਸ, ਆਪਾਂ ਇਹਨੂੰ ਪੰਜ ਮਿੰਟਸ ਦਾ ਟਾਈਮ ਲਾ ਦੇਣਾ ਹੈ ਤੇ ਇਹਨੂੰ ਪੰਜ ਮਿੰਟਸ ਲਈ ਬੇਕ ਹੋਣ ਲਈ ਰੱਖ ਦੇਣਾ ਹੈ। ਗਾਇਸ, ਆਪਣਾ ਜਦੋਂ ਤੱਕ ਢੋਕਲਾ ਤਿਆਰ ਹੁੰਦਾ ਹੈ, ਸਾਈਡ ਬਾय ਸਾਈਡ ਆਪਾਂ ਆਪਣੇ ਢੋਕਲੇ ਦਾ ਤੜਕਾ ਤਿਆਰ ਕਰਾਂਗੇ। ਗਾਇਸ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਕਿੰਗ ਆਇਲ।
ਗਾਇਸ, ਹੁਣ ਆਪਾਂ ਗਾਇਸ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ, ਹਰੀ ਮਿਰਚਾਂ ਕੱਟ ਕੇ ਤੇ ਕੜੀ ਪੱਤਾ ਪਾਵਾਂਗੇ, ਕੱਟੀਆਂ ਹੋਈਆਂ ਹਰੀ ਮਿਰਚਾਂ।
ਪਿੱਛੇ ਰਵੀ ਇਹਦੇ ਚਟਕੜੇ।
ਆਪਾਂ ਇਹਦੇ ਵਿੱਚ ਪਾਵਾਂਗੇ ਖੰਡ ਤੇ ਨੂਨ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਥੋੜਾ ਜਿਹਾ ਪਾਣੀ ਵੀ ਇਹਦੇ ਵਿੱਚ ਆਪਾਂ ਐਡ ਆਨ ਕਰਨਾ ਆ। ਗਾਇਸ, ਹੁਣ ਆਪਾਂ ਇਹਦੇ ਚੈੱਕ ਕਰਾਂਗੇ ਕਿ ਆਪਣਾ ਢੋਕਲਾ ਚੰਗੀ ਤਰ੍ਹਾਂ ਬੇਕ ਹੋਇਆ ਕਿ ਨਹੀਂ। ਗਾਇਸ, ਆਪਣਾ ਢੋਕਲਾ ਚੰਗੀ ਤਰ੍ਹਾਂ ਬੇਕ ਤੇ ਤਿਆਰ ਹੋ ਗਿਆ ਆ।
ਤੇ ਇਹਦੇ ਪੀਸ ਕੱਟ ਕਰਾਂਗੇ।
ਤੇ ਗਾਇਸ, ਹੁਣ ਆਪਾਂ ਜਦੋਂ ਤਾਈਂ ਇਹ ਠੰਡਾ ਹੁੰਦਾ ਆ, ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢਾਂਗੇ ਤੇ ਜਿਹੜਾ ਆਪਾਂ ਇਹਦਾ ਤੜਕਾ ਬਣਾਇਆ ਆ, ਉਹ ਉਹਨੂੰ ਇਸ ਦੇ ਉੱਤੇ ਪਾ ਦਿਆਂਗੇ ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨੂੰ ਕੱਟ ਕਰਕੇ ਆਪਾਂ ਇੰਜੋਏ ਕਰਾਂਗੇ। ਗਾਇਸ, ਮੰਮਾ ਹੁਣ ਢੋਕਲੇ ਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰਦੇ ਪਏ ਆ ਤੇ ਢੋਕਲਾ ਆਪਣਾ ਜਿਹੜਾ ਆ ਠੰਡਾ ਹੋ ਗਿਆ ਆ। ਗਾਇਸ, ਹੁਣ ਆਪਾਂ ਇਹਦਾ ਜਿਹੜਾ ਤੜਕਾ ਤਿਆਰ ਕੀਤਾ ਸੀ, ਉਹ ਇਹਦੇ ਉੱਤੇ ਪਾ ਦਿਆਂਗੇ। ਕਿੰਨਾ ਯਮੀ ਲੱਗਦਾ ਪਿਆ ਆ ਨਾ? ਗਾਇਸ, ਜਿਹੜੇ ਡਰਾਈ ਫਰੂਟਸ ਅਸੀਂ ਰੋਸਟ ਕੀਤੇ ਸੀਗੇ, ਉਹਨੂੰ ਮੈਂ ਗਦਰੇ ਨਾਲ ਕੱਟ ਭੁੰਨਦੀ ਪਈ ਹਾਂ ਤੇ ਜਿਹੜੇ ਭੁੰਨ ਕੁੱਟਦੀ ਪਈ ਹਾਂ ਤੇ ਹੁਣ ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸਿਸ ਨੂੰ ਗਜਰੇਲੇ ਦੇ ਵਿੱਚ ਪਾਵਾਂਗੇ। ਗਾਇਸ, ਹੁਣ ਆਪਾਂ ਸੇਮ ਕੜਾਈ ਦੇ ਵਿੱਚ ਥੋੜਾ ਜਿਹਾ ਘਿਓ ਪਾ ਕੇ ਤੇ ਆਪਣੀ ਗਾਜਰਾਂ ਨੂੰ ਉਹਦੇ ਵਿੱਚ ਪਾ ਦਿਆਂਗੇ ਤੇ ਇਹਨੂੰ ਆਪਾਂ ਭੁੰਨਾਂਗੇ।
ਮਿਕਸ ਕਰਾਂਗੇ।
ਗਾਇਸ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਮਿਕਸ ਕਰਾਂਗੇ। ਸਾਈਡ ਤੇ ਹੁਣ ਆਪਾਂ ਇੱਕ ਪਤੀਲੇ ਜਾਂ ਕਿਸੇ ਵੀ ਭਾਂਡੇ ਦੇ ਵਿੱਚ ਦੁੱਧ ਗਰਮ ਕਰਨ ਨੂੰ ਰੱਖ ਦਿਆਂਗੇ, ਜਿਹੜਾ ਆਪਾਂ ਪਾਵਾਂਗੇ ਗਜਰੇਲੇ ਦੇ ਵਿੱਚ। ਤੇ ਮਲਾਈ ਵਾਲਾ ਹੀ ਦੁੱਧ ਆ, ਬਿਨਾਂ ਮਲਾਈ ਆਪਾਂ ਮਲਾਈ ਉਤਾਰੀ ਨਹੀਂ ਗੀ। ਗਾਇਸ, ਇਹਦੇ ਵਿੱਚ ਐਡ ਕਰ ਦੇਣੀ ਆ ਖੰਡ। ਤੇ ਇਹਨੂੰ ਮਿਕਸ ਕਰ ਲੈਣਾ। ਤੇ ਗਾਇਸ, ਜਿਹੜਾ ਆਪਾਂ ਦੁੱਧ ਗਰਮ ਕੀਤਾ ਸੀ ਬੋਇਲ, ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਆਪਣੇ ਗਜਰੇਲੇ ਦੇ ਵਿੱਚ।
ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗਾਇਸ ਨਾਲ ਦੇ ਨਾਲ ਗਾਇਸ ਨਾਲ ਦੇ ਨਾਲ ਮੈਂ ਬਣਾ ਰਹੀ ਹਾਂ ਚਾਹ, ਕਿਉਂਕਿ ਸਾਡਾ ਟੀ ਟਾਈਮ ਵੀ ਹੋ ਗਿਆ ਆ। ਗਾਇਸ, ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟਸ ਐਡ ਕਰਾਂਗੇ, ਬਾਕੀ ਆਪਾਂ ਬਚਾ ਕੇ ਰੱਖਾਂਗੇ ਗਾਰਨਿਸ਼ਿੰਗ ਲਈ।
ਗਾਰ।
ਆਪਾਂ ਇਹਦੇ ਵਿੱਚ ਹੁਣ ਥੋੜ੍ਹੇ ਜਿਹੇ ਡਰਾਈ ਫਰੂਟਸ ਐਡ ਕਰਾਂਗੇ, ਥੋੜ੍ਹੇ ਜਿਹੇ ਆਪਾਂ ਬਚਾ ਕੇ ਰੱਖਾਂਗੇ ਗਾਰਨਿਸ਼ਿੰਗ ਲਈ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਣਾ ਗਜਰੇਲਾ ਤਿਆਰ ਆ ਤੇ ਆਪਾਂ ਇਹਦੀ ਡਰਾਈ ਫਰੂਟਸ ਨਾਲ ਗਾਰਨਿਸ਼ਿੰਗ ਕਰਾਂਗੇ। ਕਿੰਨਾ ਔਸਮ ਲੱਗਦਾ ਪਿਆ ਨਾ। ਗਾਇਸ, ਹੁਣ ਮੈਂ ਕਰੂੰਗੀ ਆਪਣਾ ਡਿਨਰ। ਨਾਲ ਚੱਲਦਾ ਪਿਆ ਆ, ਨਾਨਾ ਜੀ ਨੇ ਲਾਇਆ ਆ ਕਬੱਡੀ ਦਾ ਲਾਈਵ ਟੂਰਨਾਮੈਂਟ, ਤੇ ਨਾਲ ਆਪਾਂ ਖਾਵਾਂਗੇ ਆਪਣਾ ਡਿਨਰ। ਤਾਂ ਗਾਇਸ, ਹੁਣ ਮੈਂ ਆਪਣਾ ਡਿਨਰ ਕਰ ਲਿਆ। ਹੁਣ ਮੈਂ ਖਾਊਂਗੀ ਡੈਜ਼ਰਟ। ਡੈਜ਼ਰਟ ਜਿਹਨੂੰ ਤੁਹਾਨੂੰ ਦਿਖਾਇਆ ਕਿ ਮੈਂ ਖਾਊਂਗੀ ਗਜਰੇਲਾ। ਐਂਡ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਹੋਪ ਸੋ ਕਿ ਤੁਹਾਨੂੰ ਇਹ ਵਲੌਗ ਜ਼ਰੂਰ ਪਸੰਦ ਆਵੇ। ਪਸੰਦ ਆਵੇ ਤਾਂ ਫਟਾਫਟ ਕਰ ਦਿਓ ਮੇਰੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ, ਤੇ ਕਮੈਂਟ ਸੈਕਸ਼ਨ ਨੂੰ ਵੀ ਜ਼ਰੂਰ ਦੱਸੋ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਿਆ। ਬਾਏ।